ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ, ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ ਮੰਨੇ ਜਾਂਦੇ ਨੇ। ਇੱਕ ਵਾਰੀ ਫੇਰ ਸਾਡੇ ਨਾਲ ਮੌਜੂਦ ਨੇ। Canada ਤੋਂ ਬਹੁਤ ਤੇਜ਼ੀ ਦੇ ਨਾਲ ਰਿਫਿਊਜ਼ਲ ਆ ਰਹੇ ਨੇ। Canada ਨੇ ਸਖਤੀ ਬਹੁਤ ਵਧਾਈ ਹੈ। ਸਖਤੀ ਵਧਾਉਣ ਦੇ ਕਾਰਨ ਕੀ ਨੇ ਔਰ ਵਿਦਿਆਰਥੀ ਕਿਵੇਂ ਇਸ ਸਥਿਤੀ ਦਾ ਸਾਹਮਣਾ ਕਰਨ, ਸੱਚਾਈ ਤੇ ਕਾਇਮ ਰਹਿਣ, ਪੋਜ਼ਿਟਿਵਿਟੀ ਬਣਾ ਕੇ ਰੱਖਣ, ਕੀ ਇਹੀ ਹੱਲ ਹੈ ਇਸ ਵਕਤ Canada ਦੇ ਵਿੱਚ visa ਹਾਸਲ ਕਰਨ ਦਾ? ਪੂਰੀ ਕਲੈਰਿਟੀ ਸਾਡੇ ਨਾਲ ਤੀਰਥ ਸਿੰਘ ਸਾਂਝੀ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ। ਸੋ ਤੀਰਥ ਜੀ, ਮੈਂ ਚਾਹੂੰਗਾ ਕਿ ਪੂਰਾ ਇਸ ਟੌਪਿਕ ਨੂੰ ਐਕਸਪਲੇਨ ਕਰੋ, ਕਿਉਂਕਿ ਬਹੁਤ ਜ਼ਿਆਦਾ ਸਖਤੀ ਹੈ, ਵਿਦਿਆਰਥੀ ਸਾਡੇ ਡਰੇ ਹੋਏ ਨੇ, ਖਤਰੇ ਤਰ੍ਹਾਂ ਤਰ੍ਹਾਂ ਦੇ ਨੇ, ਜਿਹੜੇ ਉੱਥੇ ਫਸੇ ਨੇ ਉਹਨਾਂ ਤੇ ਡਿਪੋਰਟ ਹੋਣ ਦਾ ਖਤਰਾ ਹੈ ਤੇ ਰਿਫਿਊਜ਼ਲਾਂ ਬਹੁਤ ਜ਼ਿਆਦਾ। ਪੂਰੀ ਸਥਿਤੀ ਨੂੰ ਤੁਸੀਂ ਕਿਵੇਂ ਵਿਚਾਰਦੇ ਹੋ?
ਅੱਜ ਦੀ ਜਿਹੜਾ ਇਹ time ਚੱਲਣ ਦਿਆ ਨਾ, ਬਹੁਤ ਚੈਲੰਜਿੰਗ ਚੱਲਣ ਦਿਆ। ਬਹੁਤ ਮਾਪੇ ਜਿਹੜੇ ਕਿ ਸ਼ਾਇਦ ਉਹਨਾਂ ਨੂੰ ਰਾਤ ਨੂੰ ਨੀਂਦ ਨਾ ਆਉਂਦੀ ਹੋਊਗੀ, ਬੱਚਾ ਤੇ ਤੁਹਾਡਾ ਬਾਹਰ ਬੈਠਾ ਬਹੁਤ ਪਰੇਸ਼ਾਨ ਹੋਊਗਾ, ਚਾਹੇ ਉਹ Canada 'ਚ ਆ, ਚਾਹੇ ਯੂ ਐਸ ਏ 'ਚ ਆ, ਚਾਹੇ ਯੂ ਕੇ 'ਚ ਆ, ਚਾਹੇ ਆਸਟ੍ਰੇਲੀਆ 'ਚ ਆ। ਕਿਉਂਕਿ ਨਾ ਇਸ ਵੇਲੇ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਨਿਊਜ਼ ਤੇ ਇੱਕੋ ਚੀਜ਼ਾਂ ਆ ਰਹੀਆਂ ਕਿ ਹਾਂਜੀ ਅਮਰੀਕਾ ਤੋਂ ਆਹ ਚੀਜ਼ ਹੋ ਰਹੀ ਆ, ਯੂ ਐਸ ਏ ਜਿਹੜੀ ਕਿ ਹੁਣ ਯੂ ਕੇ ਨੇ ਵੀ ਆਹ ਚੀਜ਼ ਕਰਨੀ ਸ਼ੁਰੂ ਕਰਤੀ, ਆਸਟ੍ਰੇਲੀਆ ਦੇ ਵਿੱਚ ਬਹੁਤ ਖਬਰਾਂ ਆ ਰਹੀਆਂ, Canada 'ਚ ਤਾਂ ਚਲੋ ਖਬਰਾਂ ਦੀ ਤਾਂ ਕੋਈ ਘਾਟ ਹੀ ਨਹੀਂ, ਇੰਨੀਆਂ ਖਬਰਾਂ ਵੱਜੀ ਜਾ ਰਹੀਆਂ। ਤੇ ਬਹੁਤ ਸਾਰੇ ਜਿਹੜੇ ਮਾਪੇ ਆ ਜਿਹੜੇ ਕਿ ਨਾ ਹਿੰਮਤ ਜਿਹੜੀ ਕਿ ਛੱਡੀ ਜਾ ਰਹੀ ਹੈ। ਪਰ ਮੈਂ ਸਾਰੇ ਮਾਪਿਆਂ ਨੂੰ ਵੀ ਕਹੂੰਗਾ, ਬੱਚਿਆਂ ਨੂੰ ਵੀ ਕਹੂੰਗਾ, ਮੈਨੂੰ ਪਤਾ ਜ਼ਿਆਦਾਤਰ ਪੇਰੈਂਟਸ ਜਿਹੜੇ ਕਿ ਇਹ ਸਾਡਾ ਸ਼ੋਅ ਸੁਣਦੇ ਆ, ਕਿਉਂਕਿ ਪੇਰੈਂਟਸ ਨੂੰ ਹੀ ਪਤਾ ਕੀ ਸੱਚ ਆ ਕੀ ਗਲਤ ਆ, ਕਿਉਂਕਿ ਨਾ ਸਾਰੀ ਜ਼ਿੰਦਗੀ ਦਾ ਤਜਰਬਾ ਵਾ। ਕਿਉਂਕਿ ਸਾਡਾ ਤਾਂ ਇਸ ਵੇਲੇ ਬੱਚਾ ਨਾ ਜਿਹੜਾ ਕਹਿ ਲਓ ਕਿ ਇਸ ਵੇਲੇ ਉਹੀ ਨਾ ਪੇਸ਼ੈਂਸ ਘੱਟ ਰਹੇ ਜਿਹੜਾ ਕਿ ਉਹ ਇੰਨੀਆਂ ਲੰਬੀਆਂ ਵੀਡੀਓ ਸ਼ਾਇਦ ਨਾ ਸੁਣੇ, ਪੰਜ ਸੱਤ ਮਿੰਟ ਦੀਆਂ ਚਲੋ ਵੀਡੀਓਜ਼ ਹੁੰਦੀਆਂ। ਪਰ ਮੈਂ ਮਾਪਿਆਂ ਨੂੰ ਸਪੈਸ਼ਲੀ ਡੈਡੀਕੇਟ ਕਰੂੰਗਾ, ਜੇ ਤੁਸੀਂ ਆਪ ਪੋਜ਼ਿਟਿਵ ਹੋਵੋਗੇ ਨਾ ਤਾਂ ਹੀ ਤੁਸੀਂ ਆਪਣੇ ਧੀ ਪੁੱਤ ਨੂੰ ਪੋਜ਼ਿਟਿਵ ਕਰ ਸਕੋਗੇ, ਨਹੀਂ ਤਾਂ ਕੋਈ ਨਹੀਂ ਹੋਣਾ। ਤੇ ਬਾਹਰਲੇ ਨੇ ਨਾ ਕਰਨਾ ਤੇ ਨਾ ਹੀ ਉਮੀਦ ਰੱਖਿਓ, ਕਿਉਂਕਿ ਇਸ ਵੇਲੇ ਜਿੰਨੀ ਕਿ ਮੈਂ ਤਾਂ ਕਹੂੰਗਾ ਨੈਗੇਟਿਵਿਟੀ ਪੀਕ ਤੇ ਚੱਲ ਰਹੀ, ਤੇ ਜਿੰਨਾ ਕਿ ਮੈਂ ਤਾਂ ਕਹੂੰਗਾ ਸੋਸ਼ਲ ਮੀਡੀਆ ਤੇ ਮਸਾਲਾ ਮਿਲਿਆ ਹੋਇਆ, ਤੇ ਇੱਕੋ ਚੀਜ਼ ਮੈਂ ਕਹੂੰਗਾ ਜਿਹੜੀ ਕਿ ਤੁਹਾਨੂੰ ਬਚਾ ਕੇ ਰੱਖੇਗੀ ਇਸ ਔਖੇ ਸਮੇਂ ਦੇ ਵਿੱਚ, ਮੈਂ ਤਾਂ ਕਹੂੰਗਾ ਪਤਾ ਕੀ ਆ, ਪੋਜ਼ਿਟਿਵਿਟੀ। ਜੇ ਚੰਗਾ ਸੋਚੋਗੇ, ਜੇ ਆਪਣੇ ਆਪਣੇ ਮੈਂ ਤਾਂ ਕਹੂੰਗਾ ਪੋਜ਼ਿਟਿਵ ਵਾਲੇ ਜਿਹੜੇ ਸਾਈਡਸ ਵੱਲ ਨੂੰ ਦੇਖੋਗੇ, ਤਾਂ ਤਾਂ ਤੁਹਾਡਾ ਜਿਹੜਾ ਅੱਗਾ ਵਧੀਆ ਹੋਊਗਾ, ਨਹੀਂ ਤਾਂ ਕੁਝ ਨਹੀਂ ਹੋਣਾ। ਤੇ ਅੱਜ ਸਾਰਿਆਂ ਨੂੰ ਤਾਂ ਮੈਂ ਪਹਿਲਾਂ ਹੀ ਕਹਿ ਦੇਵਾਂ ਕਿ ਜਿੰਨੇ ਇਸ ਵੇਲੇ ਯੂ ਐਸ ਏ ਤੋਂ ਮਤਲਬ ਕਿ ਉਹ ਦੋ ਪਲੇਨ ਆ ਚੁੱਕੇ ਆ, ਹੋਰ ਵੀ ਤਿਆਰੀਆਂ ਜਿਹੜੀਆਂ ਕਿ ਹੋ ਰਹੀਆਂ, ਤਹਿ ਦਿਲੋਂ ਜਿਹੜੀ ਕਿ ਸਹਾਨੁਭੂਤੀ ਜਿਹੜੀ ਹੈਗੀ ਹੈ, ਕਿਉਂਕਿ ਨਾ ਉਹ ਤਾਂ ਹੈਗੀ ਹੈ ਕਿ ਜਿੱਦਾਂ ਦੀਆਂ ਵੀਡੀਓਜ਼ ਦੇਖਦੇ ਨਾ ਤੇ ਰੂਹ ਕੰਬ ਜਾਂਦੀ ਹੈ ਕਿ ਯਾਰ ਅਗਲਿਆਂ ਨੇ ਪੈਲੀਆਂ ਛੱਤਾਂ ਘਰ ਦੀਆਂ ਚੋਣ ਦੀਆਂ ਸਾਰਾ ਕੁਝ ਵੇਚ ਵੱਟ ਦਿੱਤਾ, ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਇਆ ਲਾ ਦਿੱਤਾ ਤੇ ਉਹਨਾਂ ਦਾ ਧੀ ਜਿਹੜਾ ਕਿ ਧੀ ਪੁੱਤ ਵਾਪਸ ਆ ਗਏ। ਸੋ ਮੈਨੂੰ ਵੀ ਪਤਾ ਵਾ ਕਿ ਜ਼ਿੰਦਗੀ ਬਹੁਤ ਘੱਟ ਮੌਕੇ ਮਿਲ ਦਿੰਦੀ ਹੈ ਕਿ ਜਿਹੜੇ ਉੱਪਰ ਉੱਠਦੇ, ਉਹਨਾਂ ਨੂੰ ਵੀ ਮੈਂ ਕਹੂੰਗਾ ਜਿੰਨੀ ਛੇਤੀ ਇਸ ਚੀਜ਼ ਨੂੰ ਐਕਸੈਪਟ ਕਰ ਲਾਂਗੇ, ਜਿੰਨੀ ਛੇਤੀ ਅੱਗੇ ਮੂਵ ਔਨ ਹੋ ਜਾਓਗੇ ਤੇ ਅਗਲਾ ਸਫ਼ਰ ਸੌਖਾ ਲੰਘ ਜਾਊਗਾ। ਤੇ ਨਹੀਂ ਤਾਂ ਇਸ ਵੇਲੇ ਚਾਰ ਦਿਨ ਦੀ ਚਾਂਦਨੀ ਜਿਹੜੀ ਹੈਗੀ ਹੈ ਕਿ ਸਾਰਿਆਂ ਨੇ ਮੋਟੀਵੇਟ ਪੋਜ਼ਿਟਿਵ ਕਰਨ ਨੂੰ ਆ ਜਾਣਾ, ਮੁੜ ਕੇ ਕਿਸੇ ਨੇ ਨਾਲ ਨਹੀਂ ਖੜਨਾ। ਤੇ ਇਸੇ ਤੋਂ ਮੈਂ ਤਾਂ ਕਹੂੰਗਾ ਜਿਹੜੇ ਨਵੇਂ ਬੱਚਿਆਂ ਨੂੰ ਮੈਂ ਕਹੂੰਗਾ, ਅੱਗੇ ਵੀ ਮੈਂ ਬਹੁਤ ਵਾਰੀ ਕਹਿ ਚੁੱਕਾ, ਜਿੰਨਾ ਹੋ ਸਕੇ ਸਾਡੇ ਇਹਨਾਂ ਮੈਂ ਤਾਂ ਕਹੂੰਗਾ ਬੱਚਿਆਂ ਤੋਂ ਭਰਾਵਾਂ ਤੋਂ ਸਿੱਖਣਾ ਚਾਹੀਦਾ।
ਕਿ ਯਾਰ ਗਲਤ ਰਸਤੇ ਨਹੀਂ ਚੱਲਣਾ। ਅਸਲੀ ਪੋਜ਼ਿਟਿਵਿਟੀ ਦਾ ਮਤਲਬ ਇਹ ਨਹੀਂ ਕਿ ਮੈਂ ਚੰਗਾ ਚੰਗਾ ਸੋਚੀ ਜਾਵਾਂ, ਮੇਰੇ ਨਾਲ ਆ ਹੋਵੇ, ਆ ਹੋਵੇ। ਜੇ ਮੇਰੇ ਨਾਲ ਕੁਝ ਹੋਇਆ ਤੇ ਮੈਨੂੰ ਐਕਸੈਪਟ ਵੀ ਕਰਨਾ ਪੈਣਾ ਤੇ ਗਲਤ ਰਾਹ ਤੇ ਚੱਲਣਾ, ਸ਼ਾਰਟਕਟ ਮਾਰਨਾ, ਕਿਉਂਕਿ ਇਸ ਵੇਲੇ ਜੁਗਾੜ ਜੇ ਕੋਈ ਵੀ ਬੰਦਾ ਲਾਉਂਦਾ ਵਾ ਤੇ ਸਮਝ ਲਓ ਕਿ ਉਹ ਤਿਆਰੀ ਰੱਖੇ ਵਾਪਸ ਆਉਣ ਦੀ, ਚਾਹੇ ਅੱਜ ਨਹੀਂ ਆਉਂਦਾ, ਛੇ ਮਹੀਨੇ, ਸਾਲ ਨੂੰ, ਦੋ ਸਾਲ ਨੂੰ ਵਾਪਸ ਆਊਗਾ। ਇਸ ਚੀਜ਼ ਨੂੰ ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਪਰ ਜੁਗਾੜ ਫਸਣੇ ਆ। ਕਿਉਂ ਫਸਣੇ ਆ? ਕਿਉਂਕਿ ਨਾ ਜ਼ਮਾਨਾ ਬਦਲ ਚੁੱਕਾ। ਕਿਉਂ ਨਾ ਜ਼ਮਾਨਾ ਹੁਣ ਨਾ ਬਦਲ ਚੁੱਕਾ। ਪਹਿਲੀਆਂ 'ਚ ਗੱਲਾਂ ਹੋਰ ਸੀਗੀਆਂ, ਨਾ ਹੱਥਾਂ ਦੇ ਨਿਸ਼ਾਨ ਹੁੰਦੇ ਸੀ, ਨਾ ਮਤਲਬ ਕਿ ਬਾਇਓਮੈਟ੍ਰਿਕ ਜਿਹੜੀ ਅੱਖਾਂ ਦੇ ਸਕੈਨ ਹੁੰਦੀ ਸੀਗੀ, ਪਤਾ ਹੀ ਨਹੀਂ ਸੀਗਾ ਕਿੱਥੋਂ ਬੰਦਾ ਆਇਆ, ਕੋਈ ਇਨਕੁਆਇਰੀਆਂ ਨਹੀਂ ਚੱਲਦੀਆਂ ਸੀ। ਅੱਜ ਦੀ ਡੇਟ 'ਚ ਤਾਂ ਬੰਦਾ ਨਾ ਅੰਗੂਠਾ ਲਾਉਂਦਾ, ਉਂਗਲ ਲਾਉਂਦਾ, ਸਾਹ ਪਤਾ ਲੱਗ ਜਾਂਦਾ ਫਲਾਣੇ ਫਲਾਣੇ ਪਿੰਡ ਦਾ, ਕਿੱਥੇ ਕਿੱਥੇ ਤੇਰਾ ਘਰ ਹੈਗਾ, ਕੌਣ ਤੁਹਾਡਾ ਮਾਪੇ ਹੈਗਾ, ਸਾਰੀਆਂ ਸਾਰੀ ਹਿਸਟਰੀ ਖੋਲ੍ਹੀ ਜਾਂਦੀ ਹੈਗੀ ਆ। ਆਧਾਰ ਕਾਰਡ ਸਭ ਨੂੰ ਪਤਾ ਬਣਿਆ, ਅੱਜ ਕੱਲ੍ਹ ਹਰ ਚੀਜ਼ ਦਾ ਲਿੰਕ ਜਿਹੜੀ ਹੋ ਚੁੱਕੀ ਆ। ਤੇ ਬਚੋ ਜਿੰਨਾ ਬਚ ਹੋ ਸਕਦਾ, ਸਿੱਧੇ ਰਸਤੇ ਚੱਲ ਜਾਓ, ਟਾਈਮ ਲਾ ਕੇ ਚੱਲ ਜਾਓ, ਬਹੁਤ ਵਧੀਆ ਹੋਊਗਾ। ਸੋ Canada ਦੀ ਵੀ ਅੱਜ ਦੀ ਮੈਂ ਇਸ ਵੀਡੀਓ 'ਚ ਸਖਤੀ ਦੀ ਗੱਲ ਕਰਨੀ ਨਾ ਬਹੁਤ ਜ਼ਰੂਰੀ। ਮੈਂ ਤਾਂ ਕਹੂੰਗਾ ਕਿ ਮੈਂ ਅਲਰਟ ਕਰ ਰਿਹਾ ਇਸ ਵੇਲੇ ਮਾਪਿਆਂ ਨੂੰ ਕਰ ਰਿਹਾ ਕਿ ਆਪਣੇ ਬੱਚਿਆਂ ਨੂੰ ਕਿਹੋ ਕਿਸੇ ਦੇ ਮਗਰ ਨਾ ਲੱਗ ਕੇ ਕੱਲ੍ਹ ਨਾ ਖਰਾਬ ਕਰ ਲਿਓ, ਕਿਉਂਕਿ Canada 'ਚ ਜੇ ਔਖਾ ਸਮਾਂ ਤਾਂ ਕਹੂੰਗਾ, ਔਖਾ ਸਮਾਂ ਤਾਂ ਨਹੀਂ ਕਹੂੰਗਾ ਯਾਰ, ਮੈਂ ਤਾਂ ਕਹੂੰਗਾ ਅਗਲੇ ਨੇ ਚੋਰ ਮੋਰੀਆਂ ਬੰਦ ਕੀਤੀਆਂ, ਅਗਲੇ ਨੇ ਜੁਗਾੜ ਬੰਦ ਕੀਤੇ ਆ ਨਾ ਜੋ ਲੱਗ ਰਹੇ ਸੀ, ਅਗਲੇ ਨੇ ਜੋ ਐਕਸਪਲੋਇਟ ਹੋ ਰਿਹਾ ਸੀ ਸਿਸਟਮ, ਇੱਥੋਂ ਪੈਲੀਆਂ ਵਿਕ ਰਹੀਆਂ ਸੀ, ਉਹ ਚੀਜ਼ ਬੰਦ ਕੀਤੀ ਹੈ। ਸੋ Canada 'ਚ ਸਭ ਕੁਝ ਵਧੀਆ, ਬੱਚੇ ਤੁਹਾਡੇ ਪੀਆਰ ਵੀ ਹੋਣਗੇ, ਸਭ ਕੁਝ ਹੋਊਗਾ, ਪਰ ਉਹਨਾਂ ਦੀਆਂ ਵੀ ਸ਼ਰਤਾਂ ਵਾ ਕਿ ਯਾਰ ਸਾਡੇ ਨਾਲ ਸੱਚ ਬੋਲ ਕੇ ਇਮਾਨਦਾਰੀ ਨਾਲ ਚੱਲੋ, ਫੇਕ ਡਾਕੂਮੈਂਟ ਜੇ ਲਾ ਕੇ ਆਏ ਤੇ ਨਹੀਂ। ਤੇ ਅੱਜ ਦੱਸ ਦੇਵਾਂ Canada 'ਚੋਂ ਨਾ ਬੈਨ ਲੱਗਣਾ ਸ਼ੁਰੂ ਹੋ ਰਿਹਾ, ਇੱਕ ਬੈਨ ਲੱਗਣਾ ਸ਼ੁਰੂ ਹੋਇਆ। ਦੂਜੀ ਗੱਲ, ਏਅਰਪੋਰਟ ਤੋਂ ਬੰਦੇ ਬਹੁਤ ਵਾਪਸ ਆ ਰਹੇ, ਚਾਹੇ ਵਿਜ਼ਟਰ visa ਦੀ ਮੈਂ ਜੇ ਗੱਲ ਕਰ ਲਵਾਂ, ਪਤਾ ਕਿਉਂ ਜਿਹੜੀ ਚੀਜ਼ਾਂ ਆ ਰਹੇ ਆ? ਆ ਪਿੱਛੇ ਦੀ ਅਪਡੇਟ ਆਇਆ ਸੀਗਾ ਹਜੇ ਦੋ ਦਿਨ ਪਹਿਲਾਂ, ਉਹਨਾਂ ਨੇ ਨਾ ਇੰਸਟਰਕਸ਼ਨਸ ਦਿੱਤੀਆਂ। ਤੁਹਾਨੂੰ ਵੀ ਪਤਾ ਜਿਹੜੇ ਗੋਰੇ ਹੁੰਦੇ ਨੇ ਉਹ ਤਾਂ ਰਿਟਨ ਪੇਪਰ ਵਕਤ ਤੇ ਕੰਮ ਕਰਦੇ ਆ, ਤੇ ਉਹਨਾਂ ਨੇ ਜਿਹੜੀ ਸਿਕਿਉਰਿਟੀ ਚੈੱਕਸ ਦੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਕੁਐਸਚਨਸ ਵਧਾ ਦਿੱਤੇ ਗਏ ਆ ਕਿ ਜੇ ਤੁਹਾਡੇ ਤੋਂ ਬੰਦਾ ਜਿਹੜਾ ਏਅਰਪੋਰਟ ਤੇ ਆਉਂਦਾ, ਤੁਸੀਂ ਉਹਨਾਂ ਦੀਆਂ ਚੀਜ਼ਾਂ ਚੈੱਕ ਕਰੋ, ਜੇ ਤੁਹਾਨੂੰ ਕਿਤੇ ਵੀ ਡਾਈਟ ਲੱਗ ਡਾਊਟ ਲੱਗਦਾ, ਤੁਸੀਂ ਮੌਕੇ ਤੇ ਉਹਨਾਂ ਦਾ ਟੀ ਆਰ ਵੀ, ਜਿਹਨੂੰ ਆਪਾਂ visa ਕਹਿ ਦਿੰਦੇ, ਜਿਹੜਾ ਟੈਂਪਰੇਰੀ ਰੈਜ਼ੀਡੈਂਟ visa ਕਹਿ ਦਿੰਦੇ ਆ, ਤੁਸੀਂ ਮੌਕੇ ਤੇ ਕੈਂਸਲ ਕਰ ਸਕਦੇ। ਤੇ ਦੱਸ ਦੇਵਾਂ ਹੋ ਰਹੇ ਆ, ਸੱਚਾਈ ਹੈ ਜਿਹੜੀ ਹੈਗੀ ਆ। ਸੋ ਜੇ ਤੁਸੀਂ ਕੋਈ ਕਿਸੇ ਜਿਹੜੇ ਖਾਸ ਤੌਰ ਤੇ ਰੀਚਾਂ ਸਾਰੇ ਪੈਸੇ visa ਲੱਗਣ ਤੋਂ ਬਾਅਦ ਪਹੁੰਚ ਕਰਾ ਦੇ, ਜੋ ਤੁਹਾਡਾ ਧੀ ਪੁੱਤ ਤੋਂ ਬਾਹਰ ਨਿਕਲ ਗਿਆ, then ਸਾਨੂੰ ਲੱਖਾਂ ਰੁਪਇਆ ਦੇ ਦੀਂ, ਉਹ ਬੰਦਾ ਜਿਹੜਾ ਇਸ ਵੇਲੇ ਜਿਹੜਾ ਕੀ ਆ ਵੱਡੇ ਲੈਵਲ ਤੇ ਖਰਾਬ ਹੋ ਸਕਦਾ। ਤੇ ਬਚ ਲਓ ਜਿੰਨਾ ਬਚ ਸਕਦੇ ਆ। Canada ਸੱਚ ਬੋਲ ਕੇ ਕੀ visa ਦਿੰਦਾ। ਤੇ ਮੈਂ ਨਾ ਅੱਜ ਵੀਡੀਓ ਸੁਣ ਰਿਹਾ ਸੀਗਾ ਤੇ ਕਿਸੇ ਨੇ ਨਾ ਆਪਣਾ ਬੱਚਾ ਇਦਾਂ ਹੀ ਬਾਹਰ ਭੇਜਿਆ ਆਪਣਾ, ਉਹਨਾਂ ਨੇ ਇੱਕੀ ਸਾਲ ਦਾ ਮੁੰਡਾ ਬਾਹਰ ਭੇਜਿਆ ਇਦਾਂ ਹੀ, ਤੇ ਕਹਿੰਦੇ ਜੀ ਅਸੀਂ ਆਸਟ੍ਰੇਲੀਆ ਟਰਾਈ ਕੀਤੀ, ਰਿਫਿਊਜ਼ਲ ਆ ਗਈ, ਅਸੀਂ Canada ਟਰਾਈ ਕੀਤੀ, ਰਿਫਿਊਜ਼ਲ ਆ ਗਈ, ਅਸੀਂ ਫਿਰ ਸੋਚਿਆ ਕਿ ਇਹੀ ਰਸਤਾ ਚੱਲੋ। ਕਿਉਂ ਯਾਰ ਕਹਿੰਦੇ ਆ ਜੇ ਸਾਡੇ ਕੋਲ, ਮੈਂ ਕੋਈ ਇੰਸਟਾਗ੍ਰਾਮ ਸਾਡਾ, ਤੁਸੀਂ ਜੇ ਦੇਖੋ, ਤੁਸੀਂ ਜਾ ਕੇ ਦੇਖੋ ਯਾਰ, ਦਸ ਬਾਰਾਂ ਪੰਜ ਸੱਤ ਵਧੀਆ ਹਿਸਾਬ ਹੀ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਅੱਜ ਤੱਕ ਦੀ ਜੇ ਮੈਂ ਗੱਲ ਕਰਾਂ ਕਈ ਹਜ਼ਾਰਾਂ ਚ ਰਿਫਿਊਜ਼ਲਾਂ ਤੋਂ ਬਾਅਦ visa ਗਏ ਆ। ਸਹੀ ਰਸਤੇ ਤੇ ਜੈਨੂਅਨ ਆਪਣੇ ਪੇਪਰ ਐਮਬੈਸੀ ਚਲਾ ਕੇ ਸੱਚ ਬੋਲ ਕੇ ਉੱਥੇ ਜਿਹੜੇ ਕਿ ਇਸ ਵੇਲੇ Canada ਦੇ ਵਿੱਚ ਬੈਠੇ ਆ, ਯੂਕੇ ਦੇ ਵਿੱਚ ਬੈਠੇ ਹੈਗੇ ਆ, ਆਸਟ੍ਰੇਲੀਆ 'ਚ ਬੈਠੇ ਆ। ਹਾਂ ਯੈਸ, ਇਹ ਵੀ ਦੱਸ ਦੇਵਾਂ ਸਾਡੇ ਕੋਲ ਉਹ ਵੀ ਕੇਸ ਜਿਹੜੇ ਹੈਗੇ ਆ ਕਿ ਆਸਟ੍ਰੇਲੀਆ 'ਚ ਵੀ ਰਿਫਿਊਜ਼ਲ ਤੋਂ ਬਾਅਦ ਬੰਦੇ ਗਏ, ਪਰ ਹਾਂ ਆਸਟ੍ਰੇਲੀਆ ਥੋੜ੍ਹਾ ਜਿਹਾ ਟਫ ਜ਼ਰੂਰ ਆ, ਪਰ ਉਹ ਵੀ ਪਹੁੰਚੇ ਆ ਜੇ ਸੱਚ ਬੋਲਿਆ ਹੋਇਆ ਹੈਗਾ। ਤੇ ਇਸੇ ਲਈ ਕਹਿੰਦਾ ਕੋਈ ਵੀ ਸ਼ਾਰਟਕਟ ਜੁਗਾੜ ਨਹੀਂ ਲਾਉਣਾ ਜੇ ਬਾਹਰ ਜਾਣਾ ਚਾਹੁੰਦੇ। ਤੇ ਇੱਕ ਜਿਹੜੀ ਮੈਂ ਬੈਨ ਦੀ ਗੱਲ ਵੀ ਕਰ ਦੇਵਾਂ, Canada ਬੈਨ ਵੀ ਲੱਗ ਰਿਹਾ। ਬੈਨ ਪਤਾ ਕਿੱਥੋਂ ਲੱਗ ਰਿਹਾ? ਜਦੋਂ ਇੱਥੋਂ ਫਾਈਲਾਂ ਲੱਗ ਰਹੀਆਂ ਨਾ, ਇਸ ਵੇਲੇ ਤੁਹਾਡਾ ਸਲਾਹਕਾਰ ਕੌਣ ਬਹੁਤ ਬਹੁਤ ਵੱਡੇ ਲੈਵਲ ਤੇ ਇੰਪੋਰਟੈਂਟ ਇੰਪੋਰਟੈਂਟ ਰੋਲ ਪਲੇ ਕਰ ਰਿਹਾ। ਇਹ ਚੀਜ਼ਾਂ ਤਾਂ ਕਹਿ ਰਿਹਾ, ਹੁਣ ਉਹਨਾਂ ਨੇ visa ਆਫੀਸਰਸ ਨੂੰ visa ਦੇਣ ਤੋਂ ਪਹਿਲਾਂ ਜਿਹੜੇ ਆਪਣੇ ਸਿਕਿਉਰਿਟੀ ਚੈੱਕਸ ਹੁੰਦੇ ਆ ਕਿ ਇਹ ਚੀਜ਼ਾਂ ਚੈੱਕ ਕਰੋ, then ਉਹਦੇ ਆਧਾਰ ਤੇ ਜਿਹੜਾ ਕਿ visa ਦਿਓ, ਉਹ ਵਧਾਤੇ ਆ। ਅੱਜ ਇੱਕ ਹੋਰ ਤੁਹਾਨੂੰ ਮੈਂ ਗੱਲ ਕਹਿ ਦੇਵਾਂ, ਨਾ ਮੈਂ ਕਦੀ ਨੈਗੇਟਿਵ ਹੋਇਆ, ਨਾ ਮੈਂ ਆਪਣੇ ਦਰਸ਼ਕਾਂ ਨੂੰ, ਜਿਹੜੇ ਆਪਣੇ ਭੈਣ ਭਰਾਵਾਂ ਨੂੰ ਹੋਣ ਦਊਂਗਾ, ਪਰ ਇਹਦਾ ਮਤਲਬ ਇਹ ਵੀ ਹੈ ਨਹੀਂ ਕਿ ਅੱਖਾਂ ਬੰਦ ਕਰਕੇ ਆਰਾਮ ਨਾਲ ਚੱਲੀ ਜਾਵਾਂ। ਸੋ ਮੈਂ ਇਹ ਜਿਹੜੀ ਵੀਡੀਓ ਨੂੰ ਹਮੇਸ਼ਾ ਇਹਨੂੰ ਪੋਜ਼ਿਟਿਵਿਟੀ ਨਾਲ ਵੱਡੇ ਲੈਵਲ ਤੇ ਲਿਓ। ਜੇ Canada ਨੇ ਸਖਤੀ ਕੀਤੀ, ਸਖਤੀ ਕਰਨ ਦਾ ਮਤਲਬ ਇਹੀ ਆ, ਨਾ ਮੈਂ ਆਪ ਗਲਤੀ ਕਰਨ ਦੇਣੀ ਕਰਨੀ ਆ, ਨਾ ਮੈਂ ਆਲੇ ਦੁਆਲੇ ਨੂੰ ਆਪਣੀ ਗਲਤੀ ਕਰਨ ਦੇਣੀ। ਉਹਨਾਂ ਨੂੰ ਬਚਾ ਕੇ ਰੱਖੋ ਤੇ ਜੇ ਤੁਹਾਡੇ ਆਲੇ ਦੁਆਲੇ ਵੀ ਕਿਤੋਂ ਵੀ ਕੇਸਸ ਲੱਗੇ, ਉਹਨਾਂ ਨੂੰ ਵੀ ਕਹੋ ਕਿ ਯਾਰ ਬਚ ਕੇ ਸਹਿਜੇ ਸਹਿਜੇ ਜਿਹੜਾ ਕਿ ਆਰਾਮ ਨਾਲ ਆਪਣੀ ਫਾਈਲਾਂ ਲਾਓ, ਚਾਹੇ ਵਿਜ਼ਟਰ visa, ਚਾਹੇ ਸਟੂਡੈਂਟ visa, ਚਾਹੇ ਕਿਸੇ ਵੀ ਕੈਟਾਗਰੀ, ਚਾਹੇ ਕੋਈ ਵੀ ਕੰਟਰੀ ਜਿਹੜੀ ਹੋਵੇ, ਕਿਉਂਕਿ ਸੋਸ਼ਲ ਮੀਡੀਆ ਨਾ ਸਾਰੀਆਂ ਕੰਟਰੀਆਂ 'ਚ ਦੇਖਿਆ ਜਿਹੜੀਆਂ ਕਿ ਜਾ ਰਿਹਾ ਹੈਗਾ। ਸੋ ਸੱਚ ਬੋਲ ਕੇ ਚੱਲਦੇ ਰਹੋ ਤੇ ਬਿਲਕੁਲ ਤੁਸੀਂ ਜਿਹੜੇ ਕਿ ਸਿਰੇ ਲੱਗੋਗੇ। ਉਹ ਜਿਹੜਾ ਬੱਚਾ ਡੈਫੀਨੇਟਲੀ ਖਰਾਬ ਹੋਏਗਾ ਜਿਹੜਾ ਇਸ ਲਈ ਜੁਗਾੜ ਲਾ ਕੇ ਜਿਹੜਾ ਤਾਂ ਮੈਂ ਕਹੂੰਗਾ ਜਾਣਾ ਚਾਹੁੰਦਾ। ਤੇ ਜਿਹੜੇ ਉੱਥੇ ਬੱਚੇ ਪੜ੍ਹੇ ਆ, ਪੜ੍ਹ ਰਹੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਸਾਰੀਆਂ ਟੈਨਸ਼ਨਾਂ ਨੂੰ ਸਾਈਡ ਤੇ ਰੱਖ ਦਿਓ, ਆਪਣੀ ਪੜ੍ਹਾਈ ਤੇ ਫੋਕਸ ਕਰ ਦਿਓ। ਤੇ ਅੱਜ ਇੱਕ ਹੋਰ ਇੱਕ ਐਗਜ਼ਾਮਪਲ ਇਸ ਵੀਡੀਓ 'ਚ ਮੈਂ ਦੇ ਦਾਂ, ਲੰਬੀ ਜ਼ਰੂਰ ਹੋ ਜੇ ਪਰ ਮੈਂ ਦੇਣ ਨੂੰ ਦਿਲ ਕਰਦਾ, ਕਿਉਂਕਿ ਸਵੇਰੇ ਮੈਨੂੰ ਅੱਜ ਬੱਚੇ ਦਾ ਫੋਨ ਆਇਆ। ਸਾਡੀ ਛੋਟੀ ਭੈਣ ਸੀ, ਮੇਰੇ ਤੋਂ ਚਾਰ ਰਿਫਿਊਜ਼ਲਾਂ ਲਵਾ ਕੇ ਗਈ ਸੀਗੀ ਤੇ ਹਾਂ Canada ਵੀ ਮੈਨੂੰ ਉਹ ਮਿਲੀ ਆ। ਤੇ ਨਾ ਜਦੋਂ ਪੁੱਛ ਰਹੀ ਸੀ, ਸਰ ਮੈਂ ਕੀ ਕਰਾਂ, ਮੈਂ ਕਿੱਦਾਂ ਪੀਆਰ ਵਾਸਤੇ, ਕਿਉਂਕਿ ਇਸ ਵੇਲੇ ਸਵਾਲ ਹੀ ਇਹ ਬੱਚੇ ਨੂੰ ਟੈਨਸ਼ਨ ਆ, ਕਿਉਂਕਿ ਜਦੋਂ ਇੱਥੇ ਟੈਨਸ਼ਨ ਸੀ ਪਹੁੰਚਣ ਦੀ ਪਹੁੰਚ ਗਏ। ਤੇ ਬਸ ਮੈਂ ਤਾਂ ਜੋ ਮੇਰੇ ਕੋਲ ਹੈਗਾ ਮੈਨੂੰ ਗਾਈਡ ਕੀਤਾ। ਮੈਂ ਕਿਹਾ ਬੇਟਾ ਮੈਨੂੰ ਨਹੀਂ ਪਤਾ ਕੀ ਆ, ਪਰ ਹਜੇ ਉਹ ਪੜ੍ਹਨਾ ਸਟਾਰਟ ਕੀਤਾ ਸੀ ਉਹਨੇ। ਤੇ ਮੈਂ ਤਾਂ ਕਹੂੰਗਾ ਬੇਟਾ ਤੈਨੂੰ ਇੱਕੋ ਸਵਾਲ ਜਵਾਬ ਦਊਂਗਾ ਤੈਨੂੰ ਤੇਰੇ ਸਵਾਲ ਦਾ, ਪੜ੍ਹਾਈ 'ਚ ਚੰਗਾ ਨੰਬਰ ਲੈ ਲਈਂ, ਕੰਮ ਨਹੀਂ ਵੀ ਮਿਲਦਾ ਘੱਟ ਕਰ ਲਈਂ, ਘੱਟ ਮੈਂ ਤਾਂ ਕਹੂੰਗਾ ਪੀਜ਼ੇ ਬਣਾ ਲਈਂ ਜਿੱਥੇ ਵੀ ਤੂੰ ਕੰਮ ਕਰਦੀ ਹੈ, ਘੱਟ ਘੰਟੇ ਲਾ ਲਈਂ, ਪੜ੍ਹਾਈ 'ਚ ਵਧੀਆ ਨੰਬਰ ਲੈ ਲਈਂ। ਤੇ ਅੱਜ ਮੈਂ ਦੱਸ ਦੇਵਾਂ, ਉਸ ਸਾਡੀ ਛੋਟੀ ਭੈਣ ਨੂੰ ਅਗਲੇ ਸਾਲ ਦੀ ਜਿਹੜੀ fees ਦੇ ਵਿੱਚ ਸਕਾਲਰਸ਼ਿਪ ਜਿਹੜੀ ਕਿ ਮਿਲ ਗਈ, ਤੇ ਉਹ ਇੰਨੀ ਖੁਸ਼ ਸੀਗੀ ਨਾ ਕਿ ਉਹ thank you feel ਕਰਦੀ ਕਿ ਸਰ ਮੈਂ ਵਾਧੂ ਪੈਸੇ ਬਚਾ ਲਏ ਆ। ਸੋ ਇਸੇ ਲਈ ਮੈਂ ਤਾਂ ਕਹੂੰਗਾ ਆਪਣੇ ਬੱਚਿਆਂ ਨੂੰ ਕਹੋ ਕਿ ਚੰਗੇ ਨੰਬਰ ਲੈ ਕੇ ਪਾਸ ਹੋਣ ਆਪਣੇ। ਮੈਂ ਤਾਂ ਕਹੂੰਗਾ ਜੇ ਸਟਾਰਟਿੰਗ 'ਚ ਹੀ ਜਾਂਦੇ ਆ, ਆਪਣੇ ਉੱਥੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਕਿ study visa ਐਡਵਾਈਜ਼ਰਸ ਹੁੰਦੇ ਤੁਹਾਡੇ ਉੱਥੇ, ਸਟੂਡੈਂਟ ਸਪੋਰਟ ਸੈਂਟਰ ਹੁੰਦੇ, ਉਹਨਾਂ ਨੂੰ ਪੁੱਛੋ ਕਿ how you can get scholarship. ਤੇ ਸਕਾਲਰਸ਼ਿਪ ਤੁਹਾਨੂੰ ਉੱਥੇ ਦੀਆਂ university colleges ਦਿੰਦੀਆਂ, ਉਹ ਤਾਂ ਹੀ ਦਿੰਦੀਆਂ ਜੇ ਤੁਸੀਂ ਉਹਨਾਂ ਦੇ ਮਤਲਬ ਕਿ ਐਗਜ਼ਾਮਸ ਦੇ ਵਿੱਚ ਜਿਹੜਾ ਕੀ ਹੈ ਵਧੀਆ ਜਿਹੜਾ ਕੀ ਆ ਤੁਸੀਂ ਜਿਹੜੇ ਗ੍ਰੇਡਸ ਲੈਂਦੇ ਆ, ਵਧੀਆ ਤੁਸੀਂ ਆਪਣੀ ਜੀ ਜੀਪੀਏ ਜਿਹੜੀ ਕੀ ਲੈਂਦੇ ਆ। ਤੇ ਹਾਂ, ਨਕਲ ਤੋਂ ਜ਼ਰੂਰ ਬਚੋ। ਇਸ ਵੇਲੇ ਜੇ ਲੋਕ ਭਲਾਈ ਕੀਤੀ ਨਾ ਕਿ ਆਪ ਸਾਰੀ ਰਾਤ ਮਿਹਨਤ ਕੀਤੀ, ਨਾਲ ਦਾ ਮੇਰੇ ਵਰਗਾ ਆ ਗਿਆ, ਯਾਰ ਮੈਨੂੰ ਵੀ ਦੇ ਦੇ ਤੇ ਯਾਰ ਮੈਂ ਵੀ ਅਸਾਈਨਮੈਂਟ ਦੇ ਦਿੰਦਾ। ਤੇ ਅੱਜ ਮੈਂ ਦੱਸ ਦਵਾਂ ਮੇਰੇ ਵਰਗੇ ਨੇ ਉੱਤੇ ਫਾਇਦਾ ਚੱਕ ਲੈਣਾ ਤੇ ਜਿਹੜੇ ਮਿਹਨਤ ਕੀਤੀ ਆ ਨਾ ਉਹ ਫਸ ਜਾਣਾ, ਤੇ ਇਹ ਫਸ ਰਹੇ ਆ ਬੱਚੇ। ਸੋ ਆਪਣੇ ਬੱਚਿਆਂ ਨੂੰ ਇਹ ਵੀ ਕਹਿਣਾ ਕਿ ਨਕਲ ਤੋਂ ਬਚੋ। ਦੂਜੀ ਗੱਲ ਆ, ਆਪਣੇ ਪੇਪਰਾਂ 'ਚ ਇੰਨੇ ਵਧੀਆ ਨੰਬਰ ਲਓ ਕਿ ਅਗਲੀਆਂ ਫੀਸਾਂ ਦੇ ਵਿੱਚ ਤੁਸੀਂ ਤੁਹਾਨੂੰ ਜਿਹੜੀ ਕਿ ਸਕਾਲਰਸ਼ਿਪ ਮਿਲੇ। ਜੇ ਤੁਸੀਂ ਵਧੀਆ ਨੰਬਰਾਂ ਨਾਲ ਪਾਸ ਕਰੋਗੇ, ਤੁਹਾਡਾ ਰਿਜ਼ਿਊਮੇ ਤੁਹਾਨੂੰ ਅੱਗੇ ਜੌਬ ਲੱਭਣ ਦੇ ਵਿੱਚ ਵੀ ਸੌਖ ਹੋਊਗੀ ਤੇ ਪੀਆਰ ਦੇ ਵਿੱਚ ਵੀ ਤੁਹਾਨੂੰ ਜਿਹੜੀ ਕਿ ਆਸਾਨੀ ਮਿਲੂਗੀ। ਤੇ ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ, ਗਲਤੀ ਤੋਂ ਬਚਣਾ, ਸ਼ਾਰਟਕਟ ਤੋਂ ਬਚਣਾ, ਕਿਸੇ ਦੇ ਗਲਤ ਰਾਹ ਤੇ ਨਹੀਂ ਪੈਣਾ ਹੈਗਾ, ਜਾਂ ਜਿੰਨੀ ਸਾਰੀ ਨੈਗੇਟਿਵਿਟੀ ਇਹਨੂੰ ਦੂਰ ਤੇ ਸਾਈਡ ਤੇ ਰੱਖਦੇ, ਆਪਣਾ ਕਰਮ ਜਿਹੜਾ ਕਿ ਇਮਾਨਦਾਰੀ ਨਾਲ ਸਾਰੇ ਜਣਿਆਂ ਨੂੰ ਮੈਂ ਅਪੀਲ ਕਰੂੰਗਾ ਕਿ ਕਰਦੇ ਰਹੋ। ਜਿਹੜੇ ਸ਼ਾਰਟਕਟ ਨਾ ਅਪਣਾਓ, ਹਮੇਸ਼ਾ ਜਿਹੜਾ ਰਸਤਾ ਜਿਹੜਾ ਲੰਬਾ ਚੁਣੋ, ਕਿਉਂਕਿ ਸ਼ਾਰਟਕਟ ਰਸਤਾ ਹਮੇਸ਼ਾ ਅੱਗੇ ਜਾ ਕੇ ਤੰਗ ਹੋਏਗਾ, ਲੰਬਾ ਰਸਤਾ ਜਿਹੜਾ ਅੱਗੇ ਜਾ ਕੇ ਹਮੇਸ਼ਾ ਤੁਹਾਨੂੰ ਜਿਹੜਾ ਕਿ ਆ ਵਧੀਆ ਰਿਜ਼ਲਟ ਦੇ ਕੇ ਜਾਏਗਾ।
ਸੋ ਬਹੁਤ ਬਹੁਤ ਧੰਨਵਾਦ ਤੀਰਥ ਸਿੰਘ, ਉਹਨਾਂ ਨੇ ਆਪਣੀ ਗੱਲ ਬਹੁਤ ਵਿਸਥਾਰ ਦੇ ਨਾਲ ਰੱਖੀ ਹੈ। ਸਕਰੀਨ ਤੇ ਨੰਬਰ ਆ ਰਿਹਾ ਹੈ, ਤੁਸੀਂ ਇਸ ਨੰਬਰ ਤੇ ਤੀਰਥ ਜੀ ਦੇ ਨਾਲ ਗੱਲ ਕਰ ਸਕਦੇ ਹੋ, ਉਹਨਾਂ ਦੀ ਟੀਮ ਦੇ ਨਾਲ ਗੱਲ ਕਰ ਸਕਦੇ ਹੋ। ਪੂਰੀ ਕਲੈਰਿਟੀ ਹਾਸਲ ਕਰੋ, ਫਿਰ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।